ਇਸ ਤਰ੍ਹਾਂ ਹੈ ਕਿ ਜਿਵੇਂ ਤੁਹਾਨੂੰ ਮੈਂ ਤੁਹਾਡੇ ਨੋਟਿਸ 'ਚ ਇਹ ਮਾਮਲਾ ਕਿ ਰੋਪੜ 'ਚ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਹੈ, ਉਹ ਤੋਂ ਕਰੀਬ ਇੱਕ ਮਹੀਨਾ ਪਹਿਲਾਂ ਬਹੁਤ ਵੱਡੇ ਲੈਵਲ 'ਤੇ ਪਤੰਗਬਾਜ਼ੀ ਹੁੰਦੀ ਹੈ। ਹਰ ਸਾਲ ਪੁਲਿਸ ਵੱਲੋਂ ਬੜੀਆਂ ਇਹਦੀ ਤਿਆਰੀਆਂ ਕੀਤੀਆਂ ਜਾਂਦੀਆਂ ਤਾਂ ਕਿ ਚਾਈਨਾ ਡੋਰ ਜਿਹੜੀ ਨਾ ਯੂਜ਼ ਕੀਤੀ ਜਾਵੇ, ਕਿਉਂਕਿ ਚਾਈਨਾ ਡੋਰ ਜਿਹੜੀ ਯੂਜ਼ ਹੋਣ ਨਾਲ ਆਮ ਲੋਕਾਂ ਦੇ, ਸਿਟੀਜ਼ਨ ਅਤੇ ਪੰਛੀ ਪਕਸ਼ੀ ਜਿਹੜੇ ਆ, ਸਾਰੇ ਜਿਹੜੇ ਇਹਦੇ ਨਾਲ ਇੰਜਰਡ ਹੁੰਦੇ ਆ ਅਤੇ ਬੜਾ ਇਨਵਾਇਰਮੈਂਟ 'ਚ ਇੱਕ ਕਿਸਮ ਦੀ ਦਹਿਸ਼ਤ ਪੈਦਾ ਹੁੰਦੀ ਹੈ ਕਿ ਚਾਈਨਾ ਡੋਰ ਇਹਨੂੰ ਆਪਾਂ ਇੱਕ ਮਤਲਬ ਕਤ- ਕਤਲ ਕਰਨ ਵਾਲੀ ਗੱਲ ਹੁੰਦੀ ਹੈ ਕਿ ਪੰਛੀਆਂ ਦੀ ਬਹੁਤ ਜ਼ਿਆਦਾ ਅ, ਨੁਕਸਾਨ ਹੁੰਦਾ। ਸੋ ਅਸੀਂ ਇਹਦੇ 'ਚ ਇਸ ਵਾਰ ਕਾਫੀ ਵੱਡੇ ਪੱਧਰ 'ਤੇ ਇਹਨੂੰ ਰੋਕਣ 'ਚ ਕਾਮਯਾਬ ਹੋਏ ਹਾਂ, ਪਰ ਜਿਹਦੇ 'ਚ ਅਸੀਂ ਪਹਿਲਾਂ ਵੀ ਦੋ ਵੱ- ਵੱਡੇ ਕੇਸ ਦਰਜ ਕੀਤੇ ਸੀ। ਹੁਣ ਫਿਰ ਸਾਨੂੰ ਕੁਛ ਸ਼ਿਕਾਇਤਾਂ, ਕੁਝ ਤੁਹਾਡੇ ਵੱਲੋਂ ਵੀ ਇਨਪੁਟ ਮਿਲੀ ਆ ਕਿ ਫਿਰ ਵੀ ਅ, ਕਾਫੀ ਲੋਕ ਜਿਹੜੇ ਆ ਚਾਈਨਾ ਡੋਰ ਯੂਜ਼ ਕਰ ਰਹੇ ਆ। ਸੋ ਅਸੀਂ ਕੱਲ੍ਹ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਵੀ ਅਵੇਅਰ ਕੀਤਾ ਸੀ ਕਿ ਅਸੀਂ ਤਿੰਨ ਟੀਮਾਂ ਬਣਾ ਕੇ ਚੈ ਜਿਹੜਾ ਡਰੋਨ ਰਾਹੀਂ ਇਲਾਕੇ ਸਰਵੇਲੈਂਸ ਕੀਤਾ ਸੀ, ਜਿਹਦੇ ਚੱਲਦੇ ਅਸੀਂ ਚਾਰ ਜਿਹੜੇ ਵਿਅਕਤੀ ਚਾਈਨਾ ਡੋਰ ਅ, 'ਚ ਪਕੜੇ ਆ। ਪਹਿਲਾਂ ਜਦੋਂ ਅਸੀਂ ਮੁਕੱਦਮਾ ਦਰਜ ਕੀਤਾ, ਉਹਦੇ 'ਚ ਅਸੀਂ ਜਗਦੀਸ਼, ਜਿਹੜਾ ਕਿ ਕਾਲਜ ਰੋਡ ਅ, ਦਾ ਰਹਿਣ ਵਾਲਾ, ਮੋਂਟੀ ਮੁਹੱਲਾ ਫੂਲ ਚੱਕਰ ਦਾ ਰਹਿਣ ਵਾਲਾ, ਭਜਨ ਸਿੰਘ ਭਜਨ ਸਿੰਘ ਜਿਹੜਾ ਬਹਿਰਾਮਪੁਰ ਕਲੋਨੀ ਭਗਵੰਤਪੁਰਾ ਤੇ ਭੋਲਾ ਜਿਹੜਾ ਪਿਆਰਾ ਸਿੰਘ ਕਲੋਨੀ ਦਾ ਰਹਿਣ ਵਾਲਾ, ਇਹ ਚਾਰ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਮੁਕੱਦਮੇ ਦੌਰਾਨ ਇਹਨਾਂ ਕੋਲੋਂ ਸਾਨੂੰ ਓਰੀਜਨਲੀ ਪਹਿਲਾਂ ਜਿਹੜੇ ਦਸ ਰੋਲ ਚਾਈਨਾ ਡੋਰ ਦੇ ਮਿਲੇ ਸੀ। ਫਿਰ ਜਦੋਂ ਮੁਕੱਦਮੇ ਦੀ ਤਫਤੀਸ਼ 'ਚ ਇਹਦੀ ਜਿਹੜੀ ਜਗਦੀਸ਼ ਦੀ ਥੋੜ੍ਹੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਤਾਂ ਇਹਨੇ ਦੱਸਿਆ ਕਿ ਇਹਦਾ ਇੱਕ ਨਹਿਰੂ ਨਗਰ 'ਚ ਦੇ ਨੇੜੇ ਇੱਕ ਗੋਡਾਊਨ ਹੈਗਾ, ਉਹ ਘਰ ਸੀ ਜਿਹਨੂੰ ਐਜ਼ ਏ ਗੋਡਾਊਨ ਵਰਤਦਾ ਸੀ। ਫਿਰ ਪੁਲਿਸ ਪਾਰਟੀ ਵੱਲੋਂ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਸਾਨੂੰ ਜਿਹੜੇ ਆ ਤਿੰਨ ਪੇਟੀਆਂ, ਜਿਹਦੇ 'ਚ ਕਰੀਬ ਇੱਕ ਸੌ ਚਾਲੀ ਰੋਲਸ ਜਿਹੜੇ ਆ ਹੋਰ ਆਪਾਂ ਨੂੰ ਬਰਾਮਦ ਹੋਏ ਆ। ਸੋ ਟੋਟਲ ਇਹਨਾਂ ਕੋਲੋਂ ਡੇਢ ਸੌ ਰੋਲ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋ ਗਏ ਆ। ਇਹਦੇ 'ਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਓਰੀਜਨਲੀ ਜਿਹੜਾ ਜਿਹੜੀ ਐਫ ਆਰ ਸੀ, ਇਹ ਅਸੀਂ ਦੋ ਸੌ ਤੇਈ ਜਿਹੜੀ ਬੀ ਐਨ ਐਸ 'ਚ ਦਰਜ ਕੀਤੀ ਸੀ, ਪਰ ਹੁਣ ਅਸੀਂ ਇਹਦੇ 'ਚ ਜਿਹੜੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ Wild Life Protection Act add ਕੀਤੇ ਆ। ਸੋ ਇਹ ਜਿਹੜੇ ਬੰਦੇ ਆ, ਇਹਨਾਂ ਦੀ ਜਿਹੜੀ ਇਹ ਬਸੰਤ ਅ, ਜੇਲ੍ਹ 'ਚ ਕੱਟੀ ਜਾਵੇ।
ਕਿੰਨੀ ਕੁ ਇਹਦੇ
ਇਹਦੇ 'ਚ ਇੱਦਾਂ ਕਿ ਇਹ ਜਿਹੜੇ ਐਕਟ 'ਚ ਬੇਸਿਕਲੀ ਕੀ ਹੈ ਕਿ ਜਿਹੜੇ ਬਰਡਸ ਐਨਵਾਇਰਮੈਂਟ ਨੂੰ ਇਹ ਐਕਸਪਲੋਇਟ ਕਰਦੇ ਆ, ਇਹ ਨੋਨ ਬੇਲੇਬਲ ਜਿਹੜੀਆਂ ਧਾਰਾ ਐਡ ਹੋਈਆਂ। ਸੋ ਇਹ ਜਿਹੜੇ ਬਾਕੀ ਤਾਂ ਕੋਰਟਸ ਤੇ ਡਿਪੈਂਡ ਕਰਦਾ ਕਿ ਇਹਨਾਂ ਨੂੰ ਕਿੰਨੀ ਕਦੋਂ ਬੇਲ ਮਿਲਦੀ ਆ, ਪਰ ਸਾਡੀ ਜਿਹੜੀ ਪੁਲਿਸ ਦੀ ਕੋਸ਼ਿਸ਼ ਹੋਊਗੀ ਕਿ ਇਹਨਾਂ ਦਾ ਵੱਧ ਤੋਂ ਵੱਧ ਜਿਹੜਾ ਸਮਾਂ ਇਹ ਜੇਲ੍ਹ 'ਚ ਲਾਉਣ ਔਰ ਇਹਨਾਂ ਨੂੰ ਅਸੀਂ ਸਜ਼ਾ ਕਰੀਏ।
ਸਰ, ਐਕਟਰ
ਤੇ ਜਿਹੜੀ ਸਜ਼ਾ ਤਿੰਨ ਸਾਲ ਤੋਂ ਪੰਜ ਸਾਲ ਤੱਕ।
ਐਸਓ ਸਾਹਿਬ, ਹੁਣ ਤੱਕ ਕਿੰਨੀ
ਇਸ ਸੀਜ਼ਨ 'ਚ ਅਸੀਂ ਇੱਦਾਂ ਕਿ ਪਹਿਲੀ ਜਿਹੜੀ ਹੈ ਸਾਡੀ ਐਫ ਆਰ, ਉਹਦੇ 'ਚ ਪੋਲਿਊਸ਼ਨ ਕੰਟਰੋਲ ਦੀ ਟੀਮ ਤੇ ਕਮੇਟੀ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਦਿੱਤੀ ਸੀ, ਉਹਦੇ 'ਚ ਸਾਡੇ ਕਰੀਬ ਦਸ ਰੋਲ ਸੀ। ਫਿਰ ਇੱਕ ਅਸੀਂ ਆਪਣੇ ਵੱਲੋਂ ਸਿਟੀ ਪੁਲਿਸ ਨੇ ਜਿਹੜਾ ਮੁਕੱਦਮਾ ਦਰਜ ਕੀਤਾ ਸੀ, ਉਹਦੇ ਤਿੰਨ ਸੌ ਸੱਠ ਰੋਲ ਅਸੀਂ ਬਰਾਮਦ ਕੀਤੇ ਸੀ।
ਜਿਹੜਾ ਹੁਣ ਆ ਦੱਸ ਰਹੇ ਹਾਂ, ਇਹਦੇ 'ਚ ਅਸੀਂ ਇੱਕ ਸੌ ਪੰਜਾਹ ਜਿਹੜੇ ਰੋਲ ਬਰਾਮਦ ਕੀਤੇ। ਸੋ ਤਿੰਨ ਮੁਕੱਦਮੇ ਸਾਡੇ ਸਿਟੀ ਥਾਣਾ ਦਰਜ ਹੋ ਚੁੱਕੇ ਆ ਹੁਣ, ਤੇ ਇਹ ਜਿਹੜੀ ਕੰਟੀਨਿਊਲੀ ਮੁਹਿੰਮ ਚੱਲੂਗੀ। ਔਰ ਇਸ ਬਸੰਤ ਤੇ ਅਸੀਂ ਹੋਰ ਇੱਕ ਨਵਾਂ ਐਡ ਕਰ ਰਹੇ ਹਾਂ ਕਿ ਅਸੀਂ ਘੱਟ ਤੋਂ ਘੱਟ ਜਿਹੜੀਆਂ ਅੱਠ ਟੀਮਾਂ ਸ਼ਹਿਰ 'ਚ ਡਿਪਿਊਟ ਕਰਾਂਗੇ ਕਿ ਜੇਕਰ ਕੋਈ ਮਤਲਬ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਵੀ ਪੁਲਿਸ ਕੋਲ ਕਾਬੂ ਆਇਆ ਤਾਂ ਉਹਦੇ 'ਤੇ ਵੀ ਮੁਕੱਦਮਾ ਦਰਜ ਕਰਾਂਗੇ।
ਐਸਐਚਓ ਸਾਹਿਬ।